ਅਫਰੀਕਾ ਦੇ ਸ਼ਿਕਾਗੋ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਇੱਕ ਹਾਦਸਾ ਵਾਪਰਿਆ। ਦੇਖਦੇ ਹੀ ਦੇਖਦੇ ਸਮੁੰਦਰ ਦੇ ਵਿੱਚ ਯਾਤਰੀਆਂ ਨਾਲ ਭਰਿਆ ਇੱਕ ਜਹਾਜ਼ ਡੁੱਬ ਜਾਂਦਾ, ਜਿਸ ਦੇ ਵਿੱਚ ਅਠੱਤਰ ਲੋਕਾਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਹਾਲਾਂਕਿ ਇਸ ਕਿਸ਼ਤੀ ਦੇ ਵਿੱਚ ਡੇਢ ਸੌ ਦੀ ਥਾਂ ਜ਼ਿਆਦਾ ਲੋਕ ਚੜ੍ਹੇ ਸੀ। ਹਾਲਾਂਕਿ ਇਸ ਕਿਸ਼ਤੀ ਦੀ ਡੇਢ ਸੌ ਤੱਕ ਦੀ ਲਿਮਟ ਦੱਸੀ ਜਾ ਰਹੀ ਹੈ ਕਿ ਡੇਢ ਸੌ ਲੋਕ ਇਸ ਦੇ ਵਿੱਚ ਸਵਾਰ ਹੋ ਸਕਦੇ ਸੀ, ਪਰ ਦੱਸਿਆ ਜਾ ਰਿਹਾ ਹੈ ਕਿ ਡੇਢ ਸੌ ਦੀ ਜਗ੍ਹਾ ਤੇ ਤਿੰਨ ਸੌ ਲੋਕ ਇਸ ਦੇ ਵਿੱਚ ਮੌਜੂਦ ਸੀ। ਦੇਖਦੇ ਦੇਖਦੇ ਇਹ ਹਾਦਸਾ ਵਾਪਰ ਜਾਂਦਾ ਅਤੇ ਯਾਤਰੀਆਂ ਦੇ ਨਾਲ ਭਰੀ ਕਿਸ਼ਤੀ ਜਿਹੜੀ ਹੈ ਸਮੁੰਦਰ ਝੀਲ ਦੇ ਵਿੱਚ ਜਾ ਡੁੱਬਦੀ ਹੈ। ਇਹ ਹਾਦਸਾ ਅਫਰੀਕਾ ਦੇ ਸ਼ਿਕਾਗੋ ਦੇ ਵਿੱਚ ਵਾਪਰਿਆ, ਜਿੱਥੇ ਇੱਕ ਸਵਾਰੀਆਂ ਦੇ ਨਾਲ ਭਰੀ ਕਿਸ਼ਤੀ ਝੀਲ ਦੇ ਵਿੱਚ ਅਚਾਨਕ ਹੀ ਦੇਖਦਿਆਂ ਦੇਖਦਿਆਂ ਜਾ ਡੁੱਬਦੀ ਹੈ। ਹਾਲਾਂਕਿ ਇਸ ਹਾਦਸੇ ਦੇ ਵਿੱਚ ਅਠੱਤਰ ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ ਅਤੇ ਡੇਢ ਸੌ ਲੋਕ ਦੀ ਜਿਹੜੀ ਹੈ ਇਸ ਦੇ ਵਿੱਚ ਸਵਾਰ ਹੋਣ ਦੀ ਸ਼ਮਤਾ ਸੀ, ਪਰ ਡੇਢ ਸੌ ਦੀ ਜਗ੍ਹਾ ਤੇ ਤਿੰਨ ਸੌ ਤੋਂ ਜ਼ਿਆਦਾ ਲੋਕ ਦੱਸੇ ਜਾ ਰਹੇ ਨੇ ਕਿ ਇਸ ਦੇ ਵਿੱਚ ਮੌਜੂਦ ਸੀ ਅਤੇ ਜਿਸ ਤੋਂ ਬਾਅਦ ਦੇਖਦੇ ਹੀ ਦੇਖਦੇ ਹਾਦਸਾ ਕੁਝ ਹੀ ਮਿੰਟਾਂ ਦੇ ਵਿੱਚ ਵਾਪਰ ਜਾਂਦਾ, ਜਿਸ ਤੋਂ ਬਾਅਦ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਹੁਣ ਵਾਇਰਲ ਵੀ ਹੋ ਰਹੀ ਹੈ। ਇਹ ਵੀ ਦੱਸਿਆ ਗਿਆ ਕਿ ਹੁਣ ਤੱਕ ਤੇਈ ਬੋਡੀਜ਼ ਨੂੰ ਰਿਕਵਰਿੰਗ ਕਰ ਲਿਆ ਗਿਆ ਅਤੇ ਚਾਲੀ ਲੋਕਾਂ ਦਾ ਜਿਹੜਾ ਰੈਸਕਿਊ ਕੀਤਾ ਜਾ ਰਿਹਾ ਅਤੇ ਚੌਂਹਠ ਲੋਕ ਇਹਦੇ ਵਿੱਚ ਹਜੇ ਤੱਕ ਮਿਸਿੰਗ ਵੀ ਦੱਸੇ ਜਾ ਰਹੇ ਨੇ। ਇਹ ਕਿਸ਼ਤੀ ਜਿਹੜੀ ਓਵਰਲੋਡਿੰਗ ਸੀ, ਜਿਸ ਦੇ ਕਾਰਨ ਇਹ ਕੁਝ ਹੀ ਮਿੰਟਾਂ ਦੇ ਵਿੱਚ ਝੀਲ ਦੇ ਵਿੱਚ ਪਲਟ ਜਾਂਦੀ ਹੈ। ਦੇਖਦੇ ਹੀ ਦੇਖਦੇ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ। ਅਫਰੀਕਾ ਦੇ ਸ਼ਿਕਾਗੋ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਵੀਡੀਓ ਸਾਹਮਣੇ ਆਈ ਹੈ, ਜਿੱਥੇ ਇੱਕ ਹਾਦਸਾ ਵਾਪਰਿਆ। ਦੇਖਦੇ ਹੀ ਦੇਖਦੇ ਸਮੁੰਦਰ ਦੇ ਵਿੱਚ ਯਾਤਰੀਆਂ ਨਾਲ ਭਰਿਆ ਇੱਕ ਜਹਾਜ਼ ਡੁੱਬ ਜਾਂਦਾ, ਜਿਸ ਦੇ ਵਿੱਚ ਅਠੱਤਰ ਲੋਕਾਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਹਾਲਾਂਕਿ ਇਸ ਕਿਸ਼ਤੀ ਦੇ ਵਿੱਚ ਡੇਢ ਸੌ ਦੀ ਥਾਂ ਜ਼ਿਆਦਾ ਲੋਕ ਚੜ੍ਹੇ ਸੀ। ਹਾਲਾਂਕਿ ਇਸ ਕਿਸ਼ਤੀ ਦੀ ਡੇਢ ਸੌ ਤੱਕ ਦੀ ਲਿਮਟ ਦੱਸੀ ਜਾ ਰਹੀ ਹੈ ਕਿ ਡੇਢ ਸੌ ਲੋਕ ਇਸ ਦੇ ਵਿੱਚ ਸਵਾਰ ਹੋ ਸਕਦੇ ਸੀ, ਪਰ ਦੱਸਿਆ ਜਾ ਰਿਹਾ ਹੈ ਕਿ ਡੇਢ ਸੌ ਦੀ ਜਗ੍ਹਾ ਤੇ ਤਿੰਨ ਸੌ ਲੋਕ ਇਸ ਦੇ ਵਿੱਚ ਮੌਜੂਦ ਸੀ। ਦੇਖਦੇ ਦੇਖਦੇ ਇਹ ਹਾਦਸਾ ਵਾਪਰ ਜਾਂਦਾ ਅਤੇ ਯਾਤਰੀਆਂ ਦੇ ਨਾਲ ਭਰੀ ਕਿਸ਼ਤੀ ਜਿਹੜੀ ਹੈ ਸਮੁੰਦਰ ਝੀਲ ਦੇ ਵਿੱਚ ਜਾ ਡੁੱਬਦੀ ਹੈ। ਇਹ ਹਾਦਸਾ ਅਫਰੀਕਾ ਦੇ ਸ਼ਿਕਾਗੋ ਦੇ ਵਿੱਚ ਵਾਪਰਿਆ, ਜਿੱਥੇ ਇੱਕ ਸਵਾਰੀਆਂ ਦੇ ਨਾਲ ਭਰੀ ਕਿਸ਼ਤੀ ਝੀਲ ਦੇ ਵਿੱਚ ਅਚਾਨਕ ਹੀ ਦੇਖਦਿਆਂ ਦੇਖਦਿਆਂ ਜਾ ਡੁੱਬਦੀ ਹੈ। ਹਾਲਾਂਕਿ ਇਸ ਹਾਦਸੇ ਦੇ ਵਿੱਚ ਅਠੱਤਰ ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ ਅਤੇ ਡੇਢ ਸੌ ਲੋਕ ਦੀ ਜਿਹੜੀ ਹੈ ਇਸ ਦੇ ਵਿੱਚ ਸਵਾਰ ਹੋਣ ਦੀ ਸ਼ਮਤਾ ਸੀ, ਪਰ ਡੇਢ ਸੌ ਦੀ ਜਗ੍ਹਾ ਤੇ ਤਿੰਨ ਸੌ ਤੋਂ ਜ਼ਿਆਦਾ ਲੋਕ ਦੱਸੇ ਜਾ ਰਹੇ ਨੇ ਕਿ ਇਸ ਦੇ ਵਿੱਚ ਮੌਜੂਦ ਸੀ ਅਤੇ ਜਿਸ ਤੋਂ ਬਾਅਦ ਦੇਖਦੇ ਹੀ ਦੇਖਦੇ ਹਾਦਸਾ ਕੁਝ ਹੀ ਮਿੰਟਾਂ ਦੇ ਵਿੱਚ ਵਾਪਰ ਜਾਂਦਾ, ਜਿਸ ਤੋਂ ਬਾਅਦ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਹੁਣ ਵਾਇਰਲ ਵੀ ਹੋ ਰਹੀ ਹੈ। ਇਹ ਵੀ ਦੱਸਿਆ ਗਿਆ ਕਿ ਹੁਣ ਤੱਕ ਤੇਈ ਬੋਡੀਜ਼ ਨੂੰ ਰਿਕਵਰਿੰਗ ਕਰ ਲਿਆ ਗਿਆ ਅਤੇ ਚਾਲੀ ਲੋਕਾਂ ਦਾ ਜਿਹੜਾ ਰੈਸਕਿਊ ਕੀਤਾ ਜਾ ਰਿਹਾ ਹੈ ਅਤੇ ਚੌਂਹਠ ਲੋਕ ਇਹਦੇ ਵਿੱਚ ਹਜੇ ਤੱਕ ਮਿਸਿੰਗ ਵੀ ਦੱਸੇ ਜਾ ਰਹੇ ਨੇ। ਇਹ ਕਿਸ਼ਤੀ ਜਿਹੜੀ ਓਵਰਲੋਡਿੰਗ ਸੀ, ਜਿਸ ਦੇ ਕਾਰਨ ਇਹ ਕੁਝ ਹੀ ਮਿੰਟਾਂ ਦੇ ਵਿੱਚ ਝੀਲ ਦੇ ਵਿੱਚ ਪਲਟ ਜਾਂਦੀ ਹੈ। ਦੇਖਦੇ ਹੀ ਦੇਖਦੇ ਇੱਕ ਵੱਡਾ ਹਾਦਸਾ ਵਾਪਰ ਜਾਂਦਾ ਹੈ।